ਅੱਜ ਸਵੇਰੇ ਮੈਂ ਇੱਕ ਨਿਊਜ਼ ਸੁਣੀ ਜਿਹਦੇ ਵਿੱਚ ਸੁਣਿਆ ਕਿ NEW ZEALAND ਦੇ ਅੰਦਰ ਕੁਝ ਕ੍ਰਿਸਚਨ ਲੋਕਾਂ ਨੇ ਸਾਡੇ ਸਿੱਖ ਜੋ ਧਰਮ ਦੇ ਵੀਰ ਨੇ, ਉਹ ਆਪਣੇ ਗੁਰੂ ਸਾਹਿਬਾਨਾਂ ਦਾ ਨਗਰ ਕੀਰਤਨ ਲੈ ਕੇ ਜਾ ਰਹੇ ਸੀਗੇ ਤੇ ਉਹਨਾਂ ਨੇ ਰਸਤੇ 'ਚ ਅੱਗੇ ਖੜ੍ਹ ਕੇ ਨਗਰ ਕੀਰਤਨ ਨੂੰ ਰੋਕਿਆ ਤੇ ਉਹਨਾਂ ਨੇ ਕਿਹਾ ਕਿ ਇਹ NEW ZEALAND ਆ, ਤੁਹਾਡਾ ਇੰਡੀਆ ਨਹੀਂ ਹੈ। ਤਾਂ ਉਹਨਾਂ ਨੇ ਵੈਸੇ ਰੋਕਿਆ, ਉਹਦੇ ਵਿੱਚ ਕੋਈ ਉਹਨਾਂ ਨੇ ਲੜਾਈ ਝਗੜਾ ਨਹੀਂ ਕੀਤਾ। ਆਪਣਾ ਜਿਹੜਾ ਉਹਨਾਂ ਦਾ ਕਲਚਰ ਡਾਂਸ ਸੀਗਾ, ਹਾਕਾ ਡਾਂਸ ਜਿਹਨੂੰ ਕਹਿੰਦੇ NEW ZEALAND ਦਾ, ਉਹਨਾਂ ਨੇ ਉਹ ਕੀਤਾ ਸਾਹਮਣੇ ਉਹਨਾਂ ਦੇ, ਔਰ ਕੋਈ ਵੀ ਲੜਨ ਵਾਲਾ ਇੱਦਾਂ ਦਾ ਕੰਮ ਨਹੀਂ ਕੀਤਾ। ਮਤਲਬ ਉਹਨਾਂ ਨੇ ਬੜੇ ਤਰੀਕੇ ਦੇ ਨਾਲ ਹੀ ਅੱਗੋਂ ਉਹਨਾਂ ਦਾ ਜਿੱਦਾਂ ਰੋਕਿਆ। ਲੇਕਿਨ ਫਿਰ ਵੀ ਐਜ਼ ਮੈਂ ਸੇਵਾ ਕਰਦਾ ਪਰਮੇਸ਼ਰ ਦੀ, ਮੈਂ ਲਗਾ ਲਓ ਜਾਂ ਪੰਜਾਬ ਦਾ ਕੋਈ ਵੀ ਪਾਸਟਰ ਇਸ ਗੱਲ ਦੇ ਵਿੱਚ ਉਹਨਾਂ ਦਾ ਸਾਥ ਨਹੀਂ ਦੇਵੇਗਾ ਜਾਂ ਇਹ ਨਹੀਂ ਕਹੇਗਾ ਕਿ ਉਹਨਾਂ ਨੇ ਕੀਰਤਨ ਰੋਕਿਆ ਤੇ ਵਧੀਆ ਕੀਤਾ, ਕਿਉਂਕਿ ਇੱਥੇ ਪੰਜਾਬ ਦੇ ਵਿੱਚ ਜਿੱਦਾਂ ਪਾਸਟਰਸ ਨੂੰ, ਕਲੀਸਿਆਵਾਂ ਨੂੰ ਤੁਸੀਂ ਸੁਣਿਆ ਹੋਵੇਗਾ ਕਿ ਆ ਇੱਕ ਦੋ ਦਿਨ ਪਹਿਲਾਂ ਦੀ ਗੱਲ ਹੈ ਕਿ ਇੱਕ ਜਗ੍ਹਾ 'ਤੇ ਇੱਕ ਭੈਣ ਨੂੰ ਨਿਹੰਗ ਸਿੰਘਾਂ ਵੱਲੋਂ ਕਿੱਦਾਂ ਉਹਨੂੰ ਪਰੇਸ਼ਾਨ ਕੀਤਾ ਜਾ ਰਿਹਾ ਕਿ ਨਹੀਂ, ਸਾਡੇ ਸ਼ਹੀਦੀ ਦਿਹਾੜੇ ਚੱਲਦੇ ਪਏ ਆ ਤੇ ਤੁਸੀਂ ਆਪਣਾ ਕ੍ਰਿਸਮਸ ਕਿਉਂ ਮਨਾਉਂਦੇ ਪਏ ਹੋ। ਦੇਖੋ, ਵਿਸ਼ਵਾਸ ਆਪਣਾ ਆਪਣਾ, ਸਾਰੇ ਅਸੀਂ ਇਨਸਾਨ ਆ ਪਰਮੇਸ਼ਵਰ ਦੇ ਬਣਾਏ ਹੋਏ। ਕੋਈ ਕਿਸੇ ਧਰਮ 'ਤੇ ਵਿਸ਼ਵਾਸ ਕਰਦਾ ਹੈ, ਕੋਈ ਕਿਸੇ ਧਰਮ 'ਤੇ ਵਿਸ਼ਵਾਸ ਕਰਦਾ, ਵਿਸ਼ਵਾਸ ਆਪਣਾ ਆਪਣਾ, ਲੇਕਿਨ ਸਾਰਿਆਂ ਦੇ ਵਿੱਚ ਸਾਡੇ ਪੰਜਾਬ ਦੇ ਵਿੱਚ ਪ੍ਰੇਮ ਹੋਣਾ ਚਾਹੀਦਾ ਕਿ ਅਗਰ ਕੋਈ ਆਪਣਾ ਧਰਮ ਦਾ ਨਗਰ ਕੀਰਤਨ ਕਰਦਾ ਪਿਆ, ਕੋਈ ਸ਼ੋਭਾ ਯਾਤਰਾ ਕੱਢਦਾ ਪਿਆ, ਕੋਈ ਕ੍ਰਿਸਮਸ ਮਨਾਉਂਦਾ ਪਿਆ, ਤੇ ਉਹਦੀ ਆਪਣੀ ਫਰੀਡਮ ਹੈ ਆਪਣੇ ਧਰਮ ਨੂੰ ਮੰਨਣ ਦੀ, ਤੇ ਸਾਨੂੰ ਕਿਸੇ ਨੂੰ ਵੀ ਉਹਨੂੰ ਉਸ ਫਰੀਡਮ ਲੈਣ ਤੋਂ, ਆਜ਼ਾਦੀ ਲੈਣ ਤੋਂ ਰੋਕਣਾ ਨਹੀਂ ਚਾਹੀਦਾ। ਜਿੱਦਾਂ ਉਹਨੂੰ ਲੱਗਦਾ ਉਸ ਬੰਦੇ ਨੂੰ ਕਿ ਮੈਂ ਆਪਣੇ ਧਰਮ ਨੂੰ ਇੱਦਾਂ ਕਰਕੇ ਫੋਲੋ ਕਰਨਾ, ਮੈਂ ਮੰਨਦਾ ਪਿਆ, ਮੰਨਣਾ ਚਾਹੀਦਾ। ਔਰ ਜਦੋਂ ਅਸੀਂ ਵਿਰੋਧ ਕਰਦੇ ਹਾਂ ਕਿ ਨਹੀਂ, ਤੁਸੀਂ ਆਪਣੇ ਕ੍ਰਿਸਮਸ ਨਾ ਮਨਾਓ, ਸਾਡੇ ਸ਼ਹੀਦੀ ਦਿਹਾੜੇ ਚੱਲਦੇ ਪਏ ਆ, ਉੱਥੇ ਫਿਰ ਕੀ ਹੁੰਦਾ ਆ ਕਿ ਆਵਾਜ਼ ਇੱਕ ਸਟੇਟ ਤੋਂ ਉੱਠ ਕੇ ਫਿਰ ਇੰਡੀਆ ਲੈਵਲ 'ਤੇ ਜਾਂਦੀ ਹੈ ਔਰ ਇੰਡੀਆ ਲੈਵਲ ਤੋਂ ਫਿਰ ਵਰਲਡ ਲੈਵਲ 'ਤੇ ਆਵਾਜ਼ ਆਉਂਦੀ ਹੈ। ਇੰਟਰਨੈਟ ਦਾ ਜ਼ਮਾਨਾ ਹੈ, ਤੁਹਾਨੂੰ ਪਤਾ ਹੈ ਕਿ ਜਲਦੀ ਹੀ ਉਹ ਗੱਲ ਫੈਲ ਜਾਂਦੀ ਹੈ ਕਿ ਕਿੱਥੇ ਕੀ ਹੁੰਦਾ ਪਿਆ ਹੈ। ਤੋ ਜੋ ਕੁਝ ਅੱਜ ਪੰਜਾਬ ਦੇ ਵਿੱਚ ਹੁੰਦਾ ਪਿਆ ਆ, ਤੋ ਇੰਟਰਨੈਸ਼ਨਲ ਲੈਵਲ 'ਤੇ ਜਿੰਨੇ ਕ੍ਰਿਸਚਨ ਆ ਪੂਰੀ ਦੁਨੀਆ ਦੇ ਵਿੱਚ, ਉਹਨਾਂ ਤੱਕ ਵੀ ਇਹ ਆਵਾਜ਼ ਜਾ ਰਹੀ ਹੈ ਕਿ ਕਿੱਦਾਂ ਪੰਜਾਬ ਦੇ ਵਿੱਚ ਕ੍ਰਿਸਚਨ ਲੋਕਾਂ ਦੇ ਉੱਤੇ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਤੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਚਾਹੇ ਅਸੀਂ ਕ੍ਰਿਸਚਨ ਹਾਂ, ਚਾਹੇ ਅਸੀਂ ਹਿੰਦੂ ਹਾਂ, ਸਿੱਖ ਹਾਂ, ਮੁਸਲਿਮ, ਕਿਸੇ ਵੀ ਅਸੀਂ ਧਰਮ ਨੂੰ ਮੰਨਦੇ ਹਾਂ, ਸਾਡਾ ਆਪਣਾ ਆਪਣਾ ਵਿਸ਼ਵਾਸ ਹੈ। ਥੋੜ੍ਹੇ ਦਿਨ ਪਹਿਲਾਂ ਦੀ ਗੱਲ ਹੈ ਕਿ ਮੈਂ ਜਲੰਧਰ ਦੇ ਵਿੱਚ ਹੀ ਸੀਗਾ ਇੱਕ ਜਗ੍ਹਾ 'ਤੇ, ਉੱਥੇ ਸਾਡੇ ਹਿੰਦੂ ਵੀਰ ਆਪਣੇ ਮੰਦਰ ਦੇ ਪੈਂਪਲੇਟ ਵੰਡਦੇ ਪਏ ਸੀਗੇ ਕਿ ਤੁਸੀਂ ਇਸ ਸਭਾ ਦੇ ਵਿੱਚ ਆਓ, ਇਸ ਸਮਾਗਮ ਦੇ ਵਿੱਚ ਆਓ, ਤੇ ਉਹ ਵੰਡਦੇ ਵੰਡਦੇ ਮੇਰੇ ਕੋਲ ਵੀ ਆ ਗਏ। ਔਰ ਜਦੋਂ ਉਹਨਾਂ ਨੇ ਮੈਨੂੰ ਆਪਣਾ ਪੈਂਪਲੇਟ ਦਿੱਤਾ ਤੇ ਮੈਂ ਬੜੇ ਹੀ ਆਦਰ ਦੇ ਨਾਲ, ਬੜੇ ਹੀ ਰਿਸਪੈਕਟ ਦੇ ਨਾਲ ਉਹਨਾਂ ਨੂੰ ਕਿਹਾ ਕਿ ਨਹੀਂ, ਮੈਂ ਕ੍ਰਿਸਚਨ ਹਾਂ ਤੇ ਮੈਂ ਆਲਰੇਡੀ ਜੀਸਸ ਕ੍ਰਾਈਸਟ 'ਤੇ ਵਿਸ਼ਵਾਸ ਕਰਦਾ ਹਾਂ, ਤੇ ਬੜੇ ਮੈਂ ਪਿਆਰ ਨਾਲ ਉਹਨੂੰ ਕਿਹਾ ਹੈ, ਉਹਨਾਂ ਨੂੰ ਕਿਹਾ ਕਿ ਨਹੀਂ, ਮੈਂ ਨਹੀਂ ਇਹ ਪੈਂਪਲੇਟ ਲੈਣਾ, ਸੌਰੀ।
ਸੌਰੀ ਬੋਲ ਕੇ ਔਰ ਬੜੇ ਹੀ ਪਿਆਰ ਨਾਲ, ਸਤਿਕਾਰ ਦੇ ਨਾਲ। ਤੇ ਇਦਾਂ ਹੀ ਆ ਕਿ ਜਦੋਂ ਸਾਡੇ ਕ੍ਰਿਸਚਨ ਲੋਕ ਆਪਣੇ ਪੈਂਪਲੇਟ ਚਰਚ ਦੇ ਵੰਡਦੇ ਆ, ਤੇ ਸਾਨੂੰ ਇਦਾਂ ਨਹੀਂ ਕਰਨਾ ਚਾਹੀਦਾ ਕਿ ਜਦੋਂ ਸਾਨੂੰ ਪੈਂਪਲੇਟ ਫੜਾਉਂਦੇ ਆ ਤੇ ਅਸੀਂ ਉਹਨਾਂ ਨਾਲ ਲੜਨਾ ਸ਼ੁਰੂ ਕਰ ਦਈਏ ਕਿ ਤੂੰ ਕਿੱਧਰ ਆ ਗਿਆ ਪੈਂਪਲੇਟ ਲੈ ਕੇ। ਸੋ ਪੰਜਾਬ ਕਿਸੇ ਇੱਕ ਧਰਮ ਦਾ ਨਹੀਂ ਆ, ਪੰਜਾਬ ਸਾਰਿਆਂ ਦਾ, ਸਾਰੇ ਪੰਜਾਬੀਆਂ ਦਾ ਆ। ਤੋ ਸਾਨੂੰ ਚਾਹੀਦਾ ਹਿੰਦੂ, ਸਿੱਖ, ਕ੍ਰਿਸਚਨ, ਮੁਸਲਿਮ ਸਾਰੇ ਮਿਲ ਕੇ ਅਸੀਂ ਆਪਸ ਦੇ ਵਿੱਚ ਰਹੀਏ, ਤਾਂ ਕਿ ਜਦੋਂ ਅਸੀਂ ਇੱਥੇ ਆਪਸ ਦੇ ਵਿੱਚ ਰਵਾਂਗੇ ਪੰਜਾਬ ਦੇ ਵਿੱਚ ਮਿਲ ਕੇ, ਤਾਂ ਜਿਹੜੇ ਸਾਡੇ ਬਾਹਰ ਦੇ ਦੇਸ਼ਾਂ ਦੇ ਵਿੱਚ ਸਾਡੇ ਪੰਜਾਬੀ ਭਰਾ ਆ, ਉਹਨਾਂ ਦੇ ਉੱਤੇ ਪਰਸੀਕਿਊਸ਼ਨ ਨਾ ਆਉਣਗੇ, ਉਹਨਾਂ ਦੇ ਉੱਤੇ ਸਤਾਵ ਨਾ ਆਉਣਗੇ। ਸੋ ਮੇਰਾ ਇਹੀ ਮੈਸੇਜ ਹੈ ਕਿ ਸਾਡੇ ਜਿੰਨੇ ਵੀ ਪਾਸਟਰ, ਸਾਡੇ ਜਿੰਨੇ ਵੀ ਲੋਕ ਹੈ ਕ੍ਰਿਸਚਨ ਲੋਕ, ਉਹਨਾਂ ਨੂੰ ਬਿਲਕੁਲ ਹੀ ਇਹ ਚੰਗਾ ਨਹੀਂ ਲੱਗਾ ਕਿ NEW ZEALAND ਦੇ ਵਿੱਚ ਕ੍ਰਿਸਚਨ ਲੋਕਾਂ ਦੇ ਦੁਆਰਾ ਨਗਰ ਕੀਰਤਨ ਨੂੰ ਰੋਕਿਆ ਗਿਆ, ਚਾਹੇ ਉਹ NEW ZEALAND ਹੈ, ਚਾਹੇ ਉਹ ਪੰਜਾਬ ਹੈ। ਅਗਰ ਕ੍ਰਿਸਚਨ ਲੋਕ ਸ਼ੋਭਾ ਯਾਤਰਾ ਕੱਢਦੇ ਪਏ ਆ ਤਾਂ ਉਹ ਆਪਣੇ ਧਰਮ ਦਾ ਕਰਦੇ ਪਏ ਪ੍ਰਚਾਰ, ਕਰਨ ਦੇਣਾ ਚਾਹੀਦਾ। ਔਰ ਅਗਰ NEW ZEALAND ਦੇ ਵਿੱਚ ਸਾਡੇ ਪੰਜਾਬੀ ਨਗਰ ਕੀਰਤਨ ਕੱਢ ਰਹੇ ਸੀਗੇ ਤਾਂ ਉਹ ਰੁਕਣਾ ਨਹੀਂ ਚਾਹੀਦਾ ਸੀਗਾ। ਤੇ ਸਾਡਾ ਕ੍ਰਿਸਚਨ ਧਰਮ, ਪ੍ਰਭੂ ਯੀਸ਼ੂ ਮਸੀਹ ਸਾਨੂੰ ਇਹੀ ਸਿਖਾਉਂਦਾ ਆ ਕਿ ਆਪਣੇ ਦੁਸ਼ਮਣਾਂ ਦੇ ਨਾਲ ਵੀ ਪਿਆਰ ਕਰੋ। ਤੇ ਅਸੀਂ ਸਾਰੇ ਤਾਂ ਇੱਕ ਸਟੇਟ ਦੇ ਆ, ਇੱਕ ਇੱਕ ਖੂਨ ਹੈ ਸਾਡੇ ਅੰਦਰ, ਸਾਰੇ ਅਸੀਂ ਭਰਾ ਆ, ਤਾਂ ਸਾਰੇ ਅਸੀਂ ਇੱਕ ਦੂਜੇ ਨੂੰ ਪਿਆਰ ਕਰਨ ਵਾਲੇ ਆ ਤੇ ਦਿਲੋਂ ਸਾਡਾ ਹਰ ਇੱਕ ਦੇ ਨਾਲ ਪਿਆਰ ਹੈ। ਤੋ ਬੁਰਾ ਲੱਗਾ ਕਿ ਇਦਾਂ ਨਗਰ ਕੀਰਤਨ ਨੂੰ ਰੋਕਿਆ ਗਿਆ। ਤੇ ਮੈਂ ਕ੍ਰਿਸਚਨ ਲੋਕਾਂ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਇਸ ਨਿਊਜ਼ ਨੂੰ ਕਦੇ ਵੀ ਤੁਸੀਂ ਇਹਦੇ ਉੱਤੇ ਕਮੈਂਟ ਕਰਕੇ ਇਹ ਨਹੀਂ ਕਹਿਣਾ ਕਿ ਉਹ ਸਾਡੇ ਕ੍ਰਿਸਚਨਾਂ ਦੇ ਨਾਲ ਕਰਦੇ ਪਏ ਉਦਾਂ ਹੀ ਹੋਇਆ। ਜੇ ਤੁਸੀਂ ਇਦਾਂ ਕਰੋ, ਇਦਾਂ ਕਰਨ ਦੇ ਨਾਲ ਹੋਰ ਵੀ ਜ਼ਿਆਦਾ ਆਪਸ ਦੇ ਵਿੱਚ ਦੋਨਾਂ ਧਰਮਾਂ ਦਾ ਵਿਰੋਧ ਵਧੇਗਾ। ਤੋ ਇਸ ਚੀਜ਼ ਦੀ ਸਾਨੂੰ ਨਿੰਦਾ ਕਰਨੀ ਚਾਹੀਦੀ ਹੈ ਕਿ ਜੋ NEW ZEALAND ਦੇ ਵਿੱਚ ਹੋਇਆ ਉਹ ਨਹੀਂ ਹੋਣਾ ਚਾਹੀਦਾ ਸੀਗਾ।